ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਾਥੀਆਂ ਨੇ ਭਾਰਤ ਦੇ ਲਈ ਵੀਜ਼ਾ ਬੰਦ ਕਰਨ ਦੀ ਮੰਗ ਨੂੰ ਲੈ ਕੇ ਵਿਵਾਦ ਖੜ੍ਹਾ ਕਰ ਦਿੱਤਾ ਹੈ। ਉਹਨਾਂ ਦਾ ਦਾਅਵਾ ਹੈ ਕਿ ਅਮਰੀਕਾ ਪੂਰਾ ਭਰ ਗਿਆ ਹੈ ਅਤੇ ਭਾਰਤੀ ਪੇਸ਼ੇਵਰ ਤੇ ਖਾਸ ਕਰਕੇ H one B visa ਧਾਰਕਾਂ ਨੇ ਅਮਰੀਕੀ ਕਾਮਿਆਂ ਦੀਆਂ ਨੌਕਰੀਆਂ ਖੋਹ ਲਈਆਂ ਨੇ। ਇਸ ਬਿਆਨ ਨੇ ਅਮਰੀਕਾ ਭਾਰਤ ਵਪਾਰਕ ਸਬੰਧਾਂ ਦੇ ਵਿਚਕਾਰ ਤਣਾਅ ਵਧਾਉਣ ਦਾ ਕੰਮ ਕੀਤਾ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਵਿੱਚ ਰੂੜੀਵਾਦੀ ਸੋਚ ਰੱਖਣ ਵਾਲੇ ਟਰੰਪ ਦੇ ਕੁਝ ਸਮਰਥਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਭਾਰਤ ਅਤੇ ਭਾਰਤੀਆਂ ਦੇ ਖਿਲਾਫ ਤਿੱਖੇ ਸ਼ਬਦੀ ਹਮਲੇ ਕਰਨ ਦੀ ਮੁਹਿੰਮ ਚਲਾਈ ਹੋਈ ਹੈ। ਟਰੰਪ ਦੇ ਇਹਨਾਂ ਸਮਰਥਕਾਂ ਦੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਲੱਖਾਂ ਫਾਲੋਅਰਸ ਨੇ। ਇਹ ਰੂੜੀਵਾਦੀ ਲੋਕ ਅਮਰੀਕਾ ਦੇ ਵਿੱਚ ਭਾਰਤੀ ਕਾਮਿਆਂ ਅਤੇ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਸਲਵਾਦੀ ਟਿੱਪਣੀਆਂ ਕਰਦੇ ਨੇ। ਸੋਸ਼ਲ ਮੀਡੀਆ ਤੇ ਇਹ ਤਣਾਅ ਉਦੋਂ ਵਧਿਆ ਜਦੋਂ ਡੋਨਲਡ ਟਰੰਪ ਨੇ ਭਾਰਤੀ ਚੀਜ਼ਾਂ ਦੇ ਉੱਤੇ ਕੁੱਲ ਪੰਜਾਹ ਫੀਸਦ ਟੈਰਿਫ ਲਗਾਇਆ। ਟਰੰਪ ਦੇ ਇਹ ਸਾਥੀ ਭਾਰਤ ਨੂੰ ਇੱਕ ਵਿਲਨ ਦੇ ਵਾਂਗ ਪੇਸ਼ ਕਰਨਾ ਚਾਹੁੰਦੇ ਨੇ। ਤਾਜ਼ਾ ਮਿਸਾਲ ਦੀ ਗੱਲ ਕਰੀਏ ਤਾਂ ਕੰਜ਼ਰਵੇਟਿਵ ਵਿਚਾਰਕ ਅਤੇ ਟਰਨਿੰਗ ਪੁਆਇੰਟ ਯੂ ਐਸ ਏ ਦੇ ਸੰਸਥਾਪਕ Charlie Kirk ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਅਮਰੀਕਾ ਨੂੰ ਭਾਰਤੀਆਂ ਦੇ ਲਈ ਹੋਰ ਵੀਜ਼ੇ ਦੇਣ ਦੀ ਜ਼ਰੂਰਤ ਨਹੀਂ। ਅਮਰੀਕਾ ਦੇ ਕਾਨੂੰਨਾਂ ਨੇ ਆਪਣੇ ਅਮਰੀਕੀ ਕਾਮਿਆਂ ਦੀ ਓਨੀ ਮਦਦ ਨਹੀਂ ਕੀਤੀ ਜਿੰਨੀ ਭਾਰਤੀ ਕਾਮਿਆਂ ਦੀ ਕੀਤੀ ਹੈ। ਹੁਣ ਬਸ, ਸਾਡੇ ਕੋਲ ਹੋਰ ਥਾਂ ਨਹੀਂ। ਆਓ ਪਹਿਲਾਂ ਆਪਣੇ ਲੋਕਾਂ ਨੂੰ ਤਰਜੀਹ ਦਈਏ। ਅਜਿਹੀ ਭਾਰਤ ਖਿਲਾਫ ਇੱਕ ਹੋਰ ਟਿੱਪਣੀ ਕੀਤੀ ਗਈ। ਟਰੰਪ ਦੀ ਪੱਕੀ ਸਮਰਥਕ, ਰੂੜੀਵਾਦੀ ਸੋਚ ਰੱਖਣ ਵਾਲੀ ਟੀਵੀ ਪ੍ਰੈਜ਼ੈਂਟਰ ਲੌਰਾ ਇੰਗਰਾਹਮ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੂਸ ਦੇ ਰਾਸ਼ਟਰਪਤੀ ਪੁਤਿਨ ਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਦੇਖ ਭੜਕ ਗਈ ਅਤੇ ਭਾਰਤ ਦੇ ਖਿਲਾਫ ਜ਼ਹਿਰ ਉਗਲਣ ਲੱਗੀ। ਲੌਰਾ ਨੇ ਸੋਸ਼ਲ ਮੀਡੀਆ ਦੀ ਪੋਸਟ ਵਿੱਚ ਲਿਖਿਆ, ਇਹ ਨਾ ਭੁੱਲੋ ਕਿ ਭਾਰਤ ਨਾਲ ਕਿਸੇ ਵੀ ਵਪਾਰਕ ਸਮਝੌਤੇ ਲਈ ਸਾਨੂੰ ਉਹਨਾਂ ਨੂੰ ਜ਼ਿਆਦਾ ਵੀਜ਼ੇ ਦੇਣੇ ਪੈਂਦੇ ਨੇ। ਮੈਂ ਨਹੀਂ ਚਾਹੁੰਦੀ ਅਸੀਂ ਵੀਜ਼ਿਆਂ ਅਤੇ ਆਪਣੇ ਵਪਾਰਕ ਘਾਟੇ ਦੇ ਨਾਲ ਭਾਰਤ ਨੂੰ ਕੋਈ ਹੋਰ ਭੁਗਤਾਨ ਕਰੀਏ। ਮੋਦੀ ਨੂੰ ਦੇਖਣ ਦਿਓ ਕਿ ਉਹ ਸ਼ੀ ਜਿਨਪਿੰਗ ਤੋਂ ਕਿਹੜੀਆਂ ਸ਼ਰਤਾਂ ਹਾਸਲ ਕਰਵਾ ਸਕਦੇ ਨੇ। ਉਧਰ ਭਾਰਤੀ ਪੇਸ਼ੇਵਰਾਂ ਅਤੇ ਉਹਨਾਂ ਦੇ ਸਮਰਥਕਾਂ ਨੇ ਇਸ ਬਿਆਨ ਦੀ ਸਖਤ ਨਿੰਦਾ ਕੀਤੀ ਹੈ। ਅਮਰੀਕਾ ਦੇ ਵਿੱਚ ਕੰਮ ਕਰ ਰਹੇ ਭਾਰਤੀ H one B visa ਧਾਰਕਾਂ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਅਮਰੀਕੀ ਇਕਨੋਮੀ ਦੇ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਭਾਰਤੀ ਪੇਸ਼ੇਵਰ ਵੱਡੀ ਗਿਣਤੀ ਦੇ ਵਿੱਚ ਟੈਕਸ ਅਦਾ ਕਰਦੇ ਨੇ, ਨਵੀਆਂ ਨੌਕਰੀਆਂ ਪੈਦਾ ਕਰਦੇ ਨੇ ਅਤੇ ਅਮਰੀਕੀ ਟੈਕਨੋਲੋਜੀ ਸੈਕਟਰ ਦੇ ਵਿੱਚ ਕ੍ਰੀਏਟੀਵਿਟੀ ਨੂੰ ਅੱਗੇ ਵਧਾਉਂਦੇ ਨੇ। ਇੱਕ ਭਾਰਤੀ I T ਪੇਸ਼ੇਵਰ ਜੋ ਸਿਲੀਕਨ ਵੈਲੀ ਦੇ ਵਿੱਚ ਕੰਮ ਕਰਦਾ ਹੈ, ਉਸਨੇ ਆਪਣੇ ਐਕਸ ਤੇ ਲਿਖਿਆ, ਅਸੀਂ ਅਮਰੀਕੀ ਅਰਥਚਾਰੇ ਨੂੰ ਮਜ਼ਬੂਤ ਕਰਦੇ ਹਾਂ, ਨੌਕਰੀਆਂ ਖੋਹਦੇ ਨਹੀਂ। ਇੱਕ ਭਾਰਤੀ I T professional ਨੇ, ਜੋ ਕਿ ਸਿਲੀਕਨ ਵੈਲੀ ਦੇ ਵਿੱਚ ਕੰਮ ਕਰਦਾ ਹੈ, ਆਪਣੇ ਐਕਸ ਪਲੇਟਫਾਰਮ ਤੇ ਲਿਖਿਆ ਕਿ ਅਸੀਂ ਅਮਰੀਕੀ ਇਕਨੋਮੀ ਨੂੰ ਮਜ਼ਬੂਤ ਕਰਦੇ ਹਾਂ, ਨੌਕਰੀਆਂ ਨਹੀਂ ਖੋਹਦੇ। ਸਾਡੇ ਯੋਗਦਾਨ ਨੂੰ ਨਜ਼ਰਅੰਦਾਜ਼ ਕਰਕੇ ਅਜਿਹੇ ਬਿਆਨ ਦੇਣਾ ਪੱਖਪਾਤੀ ਹੈ।
ਕਈਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਉਠਾਇਆ ਕਿ ਜੇ ਅਮਰੀਕਾ ਭਰ ਗਿਆ ਹੈ ਅਤੇ ਅਮਰੀਕਾ ਦੇ ਵਿੱਚ ਦੂਜੇ ਮੁਲਕਾਂ ਤੋਂ ਆਉਣ ਵਾਲੇ ਪ੍ਰੋਫੈਸ਼ਨਲਸ ਦੇ ਲਈ ਕੋਈ ਥਾਂ ਨਹੀਂ, ਤਾਂ ਟਰੰਪ ਪ੍ਰਸ਼ਾਸਨ ਚੀਨ ਦੇ ਵਿਦਿਆਰਥੀਆਂ ਅਤੇ ਹੋਰ ਦੇਸ਼ਾਂ ਦੇ ਪ੍ਰੋਫੈਸ਼ਨਲਸ ਦੇ ਲਈ ਵੀਜ਼ੇ ਕਿਉਂ ਜਾਰੀ ਕਰ ਰਹੇ ਨੇ? ਭਾਰਤ ਅਮਰੀਕਾ ਦਾ ਇੱਕ ਮੁੱਖ ਵਪਾਰਕ ਸਹਿਯੋਗੀ ਹੈ ਅਤੇ ਭਾਰਤੀ I T ਪੇਸ਼ੇਵਰ ਅਮਰੀਕੀ ਅਰਥ ਵਿਵਸਥਾ ਦਾ ਅਹਿਮ ਹਿੱਸਾ ਨੇ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਅਮਰੀਕਾ ਨੂੰ ਅੱਸੀ ਬਿਲੀਅਨ ਡਾਲਰ ਤੋਂ ਜ਼ਿਆਦਾ ਦਾ ਨਿਰਯਾਤ ਕੀਤਾ, ਜਿਸ ਦੇ ਵਿੱਚ ਸਾਫਟਵੇਅਰ ਸੇਵਾਵਾਂ ਅਤੇ I T sector ਦਾ ਵੱਡਾ ਯੋਗਦਾਨ ਸੀ। ਅਜਿਹੇ ਵਿੱਚ ਭਾਰਤੀਆਂ ਲਈ ਵੀਜ਼ਾ ਬੰਦ ਕਰਨ ਦੀ ਮੰਗ ਨੇ ਦੋਵਾਂ ਮੁਲਕਾਂ ਦੇ ਸਬੰਧਾਂ ਤੇ ਸਵਾਲ ਖੜ੍ਹੇ ਕੀਤੇ ਨੇ। ਅੱਜ ਅਮਰੀਕਾ ਨੂੰ I T power ਬਣਾਉਣ ਦੇ ਵਿੱਚ ਇਹਨਾਂ ਭਾਰਤੀ ਪ੍ਰੋਫੈਸ਼ਨਲਸ ਦਾ ਬਹੁਤ ਵੱਡਾ ਯੋਗਦਾਨ ਹੈ। ਅੱਜ ਅਮਰੀਕਾ ਦੀ ਕੋਈ ਅਜਿਹੀ ਕੰਪਨੀ ਨਹੀਂ ਜਿੱਥੇ ਭਾਰਤੀਆਂ ਦੀ ਮੌਜੂਦਗੀ ਨਾ ਹੋਵੇ। ਅੱਜ ਭਾਰਤੀ ਵੱਡੀਆਂ-ਵੱਡੀਆਂ ਕੰਪਨੀਆਂ ਦੇ ਸੀਈਓਜ਼ ਬਣੇ ਬੈਠੇ ਨੇ। ਟਰੰਪ ਦੇ ਸਾਥੀ ਇਹ ਗੱਲ ਭੁੱਲ ਜਾਂਦੇ ਨੇ ਕਿ ਅੱਜ ਜਿਸ ਅਮਰੀਕਾ ਦੀ I T ਤੇ ਉਹ ਮਾਣ ਕਰਦੇ ਨੇ, ਉਸ ਦੇ ਵਿੱਚ ਭਾਰਤੀ ਪ੍ਰੋਫੈਸ਼ਨਲਸ ਦਾ ਬਹੁਤ ਵੱਡਾ ਹੱਥ ਹੈ। ਹਾਂ, ਜੇਕਰ ਭਾਰਤੀਆਂ ਦੇ ਲਈ ਅਮਰੀਕਾ ਦਾ H one B visa ਬੰਦ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਨੁਕਸਾਨ ਅਮਰੀਕਾ ਦਾ ਵੀ ਹੈ, ਭਾਰਤ ਦਾ ਨਹੀਂ। ਹਾਂ, ਭਾਰਤ ਦੇ ਪ੍ਰੋਫੈਸ਼ਨਲਸ ਦੇ ਲਈ ਚੰਗੇ ਮੌਕੇ ਤਲਾਸ਼ਣੇ ਮੁਸ਼ਕਿਲ ਹੋ ਸਕਦੇ ਨੇ, ਪਰ ਨਾਮੁਮਕਿਨ ਨਹੀਂ। ਭਾਰਤੀ ਪ੍ਰੋਫੈਸ਼ਨਲਸ ਆਪਣੀ ਮਿਹਨਤ ਨਾਲ ਦੁਨੀਆ ਵਿੱਚ ਕਿਤੇ ਵੀ ਜਾ ਕੇ ਆਪਣੀ ਕਾਬਲੀਅਤ ਦਾ ਲੋਹਾ ਮਨਵਾ ਸਕਦੇ ਨੇ ਜਾਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਸਕਦੇ ਨੇ। ਟਰੰਪ ਸਮਰਥਕਾਂ ਦਾ ਭਾਰਤੀਆਂ ਦੇ ਲਈ ਵੀਜ਼ਾ ਬੰਦ ਕਰਨ ਦਾ ਬਿਆਨ ਅਮਰੀਕਾ ਭਾਰਤ ਸਬੰਧਾਂ ਦੇ ਵਿੱਚ ਹੋਰ ਜ਼ਿਆਦਾ ਕੜਵਾਹਟ ਭਰ ਸਕਦਾ ਹੈ। ਅਜਿਹੇ ਬਿਆਨ ਭਾਰਤੀਆਂ ਦੇ ਖਿਲਾਫ ਨਫ਼ਰਤ ਨੂੰ ਹੋਰ ਜ਼ਿਆਦਾ ਵਧਾ ਸਕਦੇ ਨੇ। ਟਰੰਪ ਦੇ ਸਾਥੀਆਂ ਨੂੰ ਅਜਿਹੇ ਬਿਆਨਾਂ ਤੋਂ ਬਚਣਾ ਚਾਹੀਦਾ ਹੈ ਜੋ ਦੋ ਮੁਲਕਾਂ ਦੇ ਵਿਚਕਾਰ ਸਬੰਧਾਂ ਨੂੰ ਖਰਾਬ ਕਰ ਸਕਦੇ ਹੋਣ। ਅਮਰੀਕਾ ਦੀ ਸਰਕਾਰ ਨੂੰ immigration ਨੀਤੀਆਂ ਦੇ ਵਿੱਚ ਸੰਤੁਲਨ ਬਣਾਉਣ ਦੀ ਜ਼ਰੂਰਤ ਹੈ ਜੋ ਅਮਰੀਕੀ ਕਾਮਿਆਂ ਦੇ ਹਿੱਤਾਂ ਦੀ ਰਾਖੀ ਕਰ ਸਕੇ, ਪਰ ਨਾਲ ਵਿਦੇਸ਼ੀ ਪ੍ਰਤਿਭਾ ਦਾ ਵੀ ਸਨਮਾਨ ਕਰ ਸਕੇ। ਨਾਲ ਹੀ ਅਜਿਹੇ ਵਿਤਕਰਾਪੂਰਨ ਬਿਆਨਾਂ ਨੂੰ ਰੋਕਣ ਦੇ ਲਈ ਸੰਵਾਦ ਤੇ ਸਹਿਯੋਗ ਦੀ ਜ਼ਰੂਰਤ ਹੈ ਤਾਂ ਜੋ ਅਮਰੀਕਾ ਭਾਰਤ ਦੇ ਸਬੰਧ ਮਜ਼ਬੂਤ ਰਹਿ ਸਕਣ।